ਸਤਿ ਸ਼੍ਰੀ ਅਕਾਲ ਜੀ, ਮਾਤਾ ਗੁਜਰੀ ਕਾਲਜ ਦਾ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਿਲਰਾਜ ਸਿੰਘ ਸਵਾਗਤ ਕਰਦਾ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਪੰਦਰਵਾੜੇ ਦੇ ਦਿਨ ਚੱਲ ਰਹੇ ਨੇ ਤੇ ਇਸ ਸਮੇਂ ਭਾਰੀ ਸੰਗਤ ਜੋ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ ਤੇ ਸਜਦਾ ਕਰਨ ਵਾਸਤੇ ਪਹੁੰਚਦੀ ਹੈ। ਤੇ ਇਸ ਸਮੇਂ ਆਪਾਂ ਮਾਤਾ ਗੁਜਰੀ ਕਾਲਜ ਦੇ ਅ, ਵਿਹੜੇ ਵਿੱਚ ਖੜ੍ਹੇ ਹਾਂ ਤੇ ਆਪਾਂ ਜਾਣਾਂਗੇ ਕਿ ਜਿਹੜੀ ਸੰਗਤ ਇੱਥੇ ਆਉਂਦੀ ਹੈ ਉਹਨਾਂ ਦੇ ਅ, ਰਿਹਾਇਸ਼ ਵਾਸਤੇ ਜਾਂ ਹੋਰ ਤਰ੍ਹਾਂ ਦੇ ਪ੍ਰਬੰਧ ਕਾਲਜ ਵੱਲੋਂ ਕਿਸ ਤਰ੍ਹਾਂ ਕੀਤੇ ਜਾਂਦੇ ਨੇ। ਇਸ ਸਮੇਂ ਮਾਤਾ ਗੁਜਰੀ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਡਾਕਟਰ ਕਸ਼ਮੀਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel ਤੇ। ਤੇ ਸਰ, ਜਿਹੜੀ ਭਾਰੀ ਸੰਗਤ ਆਉਂਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ, ਉਹਨਾਂ ਦੇ ਵਾਸਤੇ ਸਰ ਕਾਲਜ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ?
Mata Gujri College Fatehgarh Sahib Shiromani Gurdwara Prabandhak committee ਦਾ ਪ੍ਰਮੁੱਖ ਅਦਾਰਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਹੋਈ ਆ, ਉਸ ਸਥਾਨ ਦੇ ਬਿਲਕੁਲ ਆਪੋਜ਼ਿਟ ਕਾਲਜ ਆ।
ਹਾਂਜੀ
ਹਰ ਸਾਲ ਦਸੰਬਰ ਦੇ ਮਹੀਨੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤ ਇਸ ਧਰਤੀ ਤੇ ਨਤਮਸਤਕ ਹੋਣ ਆਉਂਦੀ ਆ।
ਹਾਂਜੀ
Mata Gujri College ਫਤਿਹਗੜ੍ਹ ਸਾਹਿਬ ਹਰ ਸਾਲ ਸੰਗਤਾਂ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕਰਦਾ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਕਾਲਜ ਦੇ ਜਿਹੜੀ ਬਿਲਡਿੰਗ ਹੁੰਦੀ ਆ, ਉਹ ਸਾਰੀ ਉਹ ਰਿਹਾਇਸ਼ ਵਾਸਤੇ ਖੋਲ੍ਹ ਦਿੱਤੀ ਜਾਂਦੀ ਆ।
ਹੂੰ
ਸਾਡੇ ਕੋਲ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ।
ਹੂੰ
ਮਾਤਾ ਗੁਜਰੀ ਵੈਲਫੇਅਰ ਟਰਸਟ ਅਨੰਦਪੁਰ ਸਾਹਿਬ ਤੋਂ ਟੀਮਾਂ ਆ ਕੇ ਰਿਹਾਇਸ਼ ਦਾ ਪ੍ਰਬੰਧ ਕਰਦੀਆਂ। ਦੁਬਈ ਤੋਂ ਪਹਿਲੀ ਵਾਰ ਇਸ ਵਾਰੀ ਸੰਗਤਾਂ ਨੇ ਆ ਕੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਕਾਲਜ ਵੱਖ-ਵੱਖ ਗੁਰਦੁਆਰਾ ਸਾਹਿਬਾਨ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆ, ਉਹਨਾਂ ਤੋਂ ਬਿਸਤਰੇ ਮੰਗਵਾ ਕੇ ਸੰਗਤਾਂ ਦੇ ਰਿਹਾਇਸ਼ ਦੇ ਪ੍ਰਬੰਧ ਕਰਦਾ।
ਹਾਂਜੀ ਹਾਂਜੀ
ਹਰ ਸਾਲ Mata Gujri College ਫਤਿਹਗੜ੍ਹ ਸਾਹਿਬ ਦੇ ਐਨ ਐਸ ਐਸ ਦੇ ਲਗਭਗ ਤਿੰਨ ਸੌ ਵਿਦਿਆਰਥੀ, ਐਨ ਸੀ ਸੀ ਲਗਭਗ ਸੌ ਵਿਦਿਆਰਥੀ ਤੇ ਕਾਲਜ ਦਾ ਸਾਰਾ ਸਟਾਫ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਕਾਲਜ ਦੇ ਗੇਟ ਦੇ ਸਾਹਮਣੇ ਹਰ ਸਾਲ ਕਈ ਸਾਲਾਂ ਤੋਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ ਉਹਦਾ ਆਯੋਜਨ ਕੀਤਾ ਜਾ ਰਿਹਾ ਐਨ ਐਸ ਐਸ ਵਿਭਾਗ ਦੁਆਰਾ। ਰਜਿੰਦਰਾ ਹਸਪੀਟਲ ਟੀਮ ਆਉਂਦੀ ਆ।
ਹਾਂਜੀ
ਇਸੇ ਤਰੀਕੇ ਨਾਲ ਦਵਾਈਆਂ ਦਾ ਜਿਹੜਾ ਹੈਗਾ ਉਹ ਪ੍ਰਬੰਧ ਕੀਤਾ ਜਾਂਦਾ। ਗੁਰੂ ਰਾਮਦਾਸ ਯੂਨੀਵਰਸਿਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਡਾਕਟਰਾਂ ਦੀ ਟੀਮ, ਸਾਡੇ ਰੈੱਡ ਕਰਾਸ ਦੇ ਜਿਹੜੇ ਸਾਡੇ ਸਟੂਡੈਂਟ ਨੇ, ਟੀਚਰ ਨੇ, ਉਹ ਰਲ ਮਿਲ ਕੇ ਤਿੰਨ ਦਿਨਾਂ ਦੇ ਵਿੱਚ ਸੰਗਤਾਂ ਦੀ ਦਵਾਈ ਦਾ ਪ੍ਰਬੰਧ ਕਰਦੇ ਹਨ, ਸਿਹਤ ਦਾ ਧਿਆਨ ਰੱਖਿਆ ਜਾਂਦਾ, ਬਲੱਡ ਡੋਨੇਸ਼ਨ ਕੈਂਪ ਜਿਹੜੇ ਹੈਗੇ ਆ ਲਾਏ ਜਾਂਦੇ ਆ।
ਹਾਂਜੀ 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 ਹਾਂਜੀ
ਸੋ ਇਸ ਤਰੀਕੇ ਨਾਲ ਵੱਖ ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਜਿਹੜੀਆਂ ਸਿੱਖ ਧਰਮ, ਸਿੱਖ ਵਿਰਾਸਤ ਨੂੰ ਦਰਸਾਉਂਦੀਆਂ, ਉਹ ਲਗਾਈਆਂ ਜਾਂਦੀਆਂ। ਸੋ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਕਾਰਜਾਂ ਦੇ ਵਿੱਚ Mata Gujri College Fatehgarh Sahib ਸਹਿਯੋਗ ਦਿੰਦਾ ਆ ਰਿਹਾ ਤੇ ਅੱਗੇ ਤੋਂ ਵੀ ਦਿੰਦਾ ਰਹੇਗਾ।
ਠੀਕ ਹੈ ਸਰ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਰ।
ਤੁਹਾਡਾ ਕਿਵੇਂ ਦਾ ਤਜਰਬਾ ਰਿਹਾ ਜੀ ਇੱਥੇ ਸ਼ਹੀਦੀ ਸਭਾ ਤੇ ਆਏ ਹੋ?
ਸਾਡਾ ਹਾਂਜੀ, ਸਾਡਾ ਵੀਰ ਜੀ ਬਹੁਤ ਵਧੀਆ ਤਜਰਬਾ ਰਿਹਾ। ਅਸੀਂ ਇਹ ਸੇਵਾ ਕਰਕੇ ਬਹੁਤ ਹੀ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਤੇ ਅੱਗੇ ਤੋਂ ਤੁਹਾਡਾ ਵੀ ਸਹਿਯੋਗ ਹੋਰ ਸਾਨੂੰ ਮਿਲਣਾ ਚਾਹੀਦਾ।
ਹਾਂਜੀ
ਅੱਗੇ ਵੀ ਬਹੁਤ ਸਹਿਯੋਗ ਮਿਲਿਆ ਇਸ ਵਾਰ ਤੇ ਅਸੀਂ ਹੋਰ ਵੀ ਇੱਥੇ ਸੇਵਾ ਕਰਨੀ ਚਾਹੁੰਦੇ ਹਾਂ ਨੈਕਸਟ ਟਾਈਮ।
ਹਾਂਜੀ। ਤੁਸੀਂ ਦੁਬਈ, ਸਾਰੀ ਸੰਗਤ ਦੁਬਈ ਤੋਂ ਆਈ ਹੈ ਸੇਵਾ ਕਰਨ?
ਹਾਂਜੀ, ਦੁਬਈ ਤੋਂ ਵੀ ਸੇਵਾਦਾਰ ਤੇ ਸਾਡੇ ਪਿੰਡ ਦੇ ਵੀ ਸਾਰੇ ਹੀ ਨੌਜਵਾਨ ਜਿੰਨੇ ਵੀ ਹੈਗੇ, ਸਾਰੇ ਨੌਜਵਾਨ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਉਪਰਾਲਾ ਕੀਤਾ ਗਿਆ।
ਅੱਛਾ ਜੀ। ਯੂਥ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਯੂਥ ਨੂੰ ਅਸੀਂ ਇਹੋ ਹੀ ਸੰਦੇਸ਼ ਦੇਣਾ ਚਾਹੀਦਾ ਕਿ ਜਿਹੜੀ ਵੀ ਚੀਜ਼ ਦੀ ਲੋੜ ਹੈ ਨਾ, ਜਿਹੜੀ ਜਿਸ ਟਾਈਪ ਦਾ ਲੰਗਰ ਇੱਥੇ ਚਾਹੀਦਾ, ਚਾਹੇ ਉਹ ਇਹ ਰਿਹਾਇਸ਼ ਦਾ ਪ੍ਰਬੰਧ ਹੋਵੇ, ਚਾਹੇ ਉਹ ਪ੍ਰਸ਼ਾਦੇ ਦੇ ਨਾਲ ਰਿਲੇਟਡ ਹੋਵੇ, ਉਹਦੇ ਨਾਲ ਹੀ ਕਰਨਾ ਚਾਹੀਦਾ। ਤੇ ਉਹ ਉੱਥੇ ਮੈਨੇਜਰ ਸਾਹਿਬ ਨੂੰ ਜਾਂ ਇਹਨਾਂ ਨੂੰ, ਅ, ਚੀਮਾ ਸਾਹਿਬ ਨੂੰ ਅ, ਆ ਕੇ ਮਿਲਣ ਤੇ ਜੋ ਵੀ ਇੱਥੇ ਰਿਕੁਆਇਰਮੈਂਟ ਹੈਗੀ ਉਹ ਪੂਰੀ ਕਰ ਸਕਣ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਕਾਲਜ ਦੇ ਆਨਰੇਰੀ ਸਕੱਤਰ ਸਰਦਾਰ ਜਗਦੀਪ ਸਿੰਘ ਚੀਮਾ ਜੀ, ਉਹ ਵੀ ਮੌਜੂਦ ਨੇ। ਤੇ ਸਰ, ਤੁਹਾਡਾ ਕੀ ਵਿਚਾਰ ਹੈ ਜੋ ਸ਼ਹੀਦੀ ਸਭਾ ਦੇ ਉੱਤੇ ਜੋ ਲੰਗਰ ਲਗਾਏ ਜਾ ਰਹੇ ਨੇ, ਕਾਲਜ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਮੁਫਤ ਦਵਾਈਆਂ ਦੀ, ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਰਹਿਣ ਬਸੇਰੇ ਲਗਾਏ ਗਏ ਨੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਵਧੀਆ ਉੱਦਮ ਹੈ। ਮੈਂ ਅੱਗੇ ਵੀ ਕਹਿ ਕੇ ਹਟਿਆ ਵੀ ਜੇ Mata Gujri College ਵਰਗੇ ਇੰਸਟੀਚਿਊਟ ਇੱਦਾਂ ਦੀ ਸੇਵਾ ਨਾ ਕਰਨ ਤੇ ਮੇਰੇ ਖਿਆਲ ਸੰਗਤ ਨੂੰ ਕਾਫੀ ਪ੍ਰੋਬਲਮ ਕ੍ਰੀਏਟ ਹੋਵੇ। ਇਹ ਸਿੰਘ ਆਏ, ਇੱਕ ਰਾਤ ਵਿੱਚ ਹੀ ਇਹਨਾਂ ਨੇ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਲਿਖਿਆ। ਆਏ ਸੀ ਲੰਗਰ ਵਾਸਤੇ, ਪਰ ਜਦੋਂ ਇਹਨਾਂ ਨੂੰ ਦੱਸਿਆ ਵੀ ਆਹ ਪ੍ਰੋਬਲਮ ਆਉਂਦੀ ਹੈ, ਇਹਨਾਂ ਨੇ ਉਸੇ ਵੇਲੇ ਹਾਂ ਕਰਤੀ। ਨਹੀਂ ਤਾਂ ਆਮ ਤੌਰ 'ਤੇ ਸੰਗਤ ਦੇ ਵਿੱਚ ਵੇਖਿਆ ਵੀ ਲੰਗਰ ਵਾਲੇ ਪਾਸੇ ਜਾਂ ਹੋਰ ਪਾਸੇ ਜ਼ਿਆਦਾ ਧਿਆਨ ਦਿੰਦੇ ਆ।
ਹਾਂਜੀ
ਇਹ ਜਿਹੜਾ ਪ੍ਰਬੰਧ ਹੈ, ਕਿਉਂਕਿ ਸਰਦੀਆਂ ਦੇ ਦਿਨ ਨੇ, ਧੁੰਦ ਹੈ, ਸਭ ਤੋਂ ਠੰਡੀਆਂ ਰਾਤਾਂ ਨੇ ਇਹ, ਇਹਦੇ ਵਿੱਚ ਜਿਹੜਾ ਰਿਹਾਇਸ਼ ਦਾ ਪ੍ਰਬੰਧ ਕਰਨਾ, ਮੈਂ ਕਹਿੰਦਾ ਸਭ ਤੋਂ ਵੱਡੀ ਸੇਵਾ ਇਹ ਹੈ।
ਹਾਂਜੀ
ਇਹਨਾਂ ਨੇ ਆਪਣੀ ਸੰਗਤ ਚਾਹੇ ਬਾਹਰੋਂ ਲਿਆਂਦੀ, ਪਿੰਡੋਂ ਲਿਆਂਦੀ, ਔਰ ਬੜੇ ਵਧੀਆ ਤਰੀਕੇ ਨਾਲ ਸਾਰੇ ਗੱਦੇ ਇਕੱਠੇ ਕਰਕੇ ਔਰ ਉਹਦੇ ਵਿੱਚ ਹੁਣ ਦੇਖਿਆ ਤੁਸੀਂ ਸਫਾਈ ਚੱਲ ਰਹੀ ਹੈ, ਝਾੜੂ ਵੱਜ ਰਿਹਾ, ਚਾਹੇ ਉਹ ਚਾਹ ਦਾ ਲੰਗਰ ਹੈ, ਉਹਦੀ ਨਾਲ ਸੇਵਾ ਕਰ ਰਹੇ ਨੇ।
ਹਾਂਜੀ।
ਵਧੀਆ ਵਧੀਆ ਉੱਦਮ, ਵਧੀਆ ਸੇਵਾ ਹੈ।
ਤੁਹਾਡਾ ਕੀ ਸੰਦੇਸ਼ ਹੈ ਜੀ ਆਪਣੀ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਮੈਂ ਇਹ ਮੈਂ ਤੇ ਇਹ ਕਹੂੰਗਾ ਵੀ ਨਸ਼ਿਆਂ ਤੋਂ ਰਹਿਤ ਹੋ ਕੇ ਇਹ ਜਿਹੜੀ ਸੇਵਾ ਤੁਸੀਂ ਨੌਜਵਾਨ ਪੀੜ੍ਹੀ ਬਜ਼ੁਰਗਾਂ ਨਾਲੋਂ ਵੱਧ ਸੇਵਾ ਕਰ ਸਕਦੀ ਹੈ, ਉਹਨਾਂ 'ਚ ਵੱਧ ਪਾਵਰ ਹੁੰਦੀ ਹੈ ਔਰ ਉਹ ਆਪਣਾ ਧਿਆਨ ਇਸ ਪਾਸੇ ਲਾਉਣ, ਜਿਹੜਾ ਪੰਜਾਬ ਦਾ ਨੌਜਵਾਨ ਹੈ ਸਿੱਖੀ ਦੇ ਨਾਲ, ਸਿੱਖੀ ਪਰੰਪਰਾਵਾਂ ਦੇ ਵਿੱਚ ਸ਼ਹੀਦਾਂ ਦੀ ਧਰਤੀ ਇਹ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ ਦੀ ਸ਼ਹਾਦਤ ਹੋਈ, ਜਿੱਥੇ ਤੁਸੀਂ ਸਤਿਕਾਰ ਭੇਟ ਕਰਨਾ, ਸ਼ਰਧਾ ਭੇਟ ਕਰਨੀ ਹੈ, ਉੱਥੇ ਨਾਲ ਸੇਵਾ ਵੀ ਕਰੋ।
ਹਾਂਜੀ ਹੂੰ ਬਹੁਤ ਬਹੁਤ ਧੰਨਵਾਦ ਸਰ।
ਹਾਂਜੀ।
ਅਨੰਦਪੁਰ ਸਾਹਿਬ ਤੋਂ, ਹਾਂਜੀ ਹਾਂਜੀ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਅਸੀਂ ਕਈ ਸਾਲਾਂ ਤੋਂ ਲਗਾਤਾਰ ਚੀਮਾ ਸਾਹਿਬ ਦੀ ਰਹਿਨੁਮਾਈ ਹੇਠ, ਪ੍ਰਿੰਸੀਪਲ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇਹ ਸਾਰਾ ਕਾਰਜ ਸ਼ੁਰੂ ਕੀਤਾ। ਇੱਥੇ ਦੀ ਡਿਮਾਂਡ ਦੇ ਮੁਤਾਬਕ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਅਨੰਦਪੁਰ ਸਾਹਿਬ ਵੱਲੋਂ ਇਹ ਕਾਰਜ ਆਰੰਭਿਆ ਗਿਆ ਬਿਸਤਰਿਆਂ ਦਾ। ਪਰ ਜਦੋਂ ਅਸੀਂ ਇੱਥੇ ਆਏ, ਸਾਨੂੰ ਐਡਾ ਬੜਾ ਸਹਿਯੋਗ ਮਿਲਿਆ। ਅਸੀਂ ਟੈਂਟ ਸਿਟੀ ਲਾਉਣੀ ਚਾਹੁੰਦੇ ਸੀ ਗਰਾਊਂਡ ਦੇ ਵਿੱਚ, ਉਹ ਸਾਡਾ ਪੰਜ ਚਾਰ ਲੱਖ ਦਾ ਖਰਚਾ ਸੀ।
ਹਾਂਜੀ
ਤਾਂ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਐਸਾ ਸੁਝਾਅ ਦਿੱਤਾ ਕਿ ਤੁਸੀਂ ਆਹ ਹਾਲ ਲਾਓ, ਵਿਹਲੇ ਕਰ ਦਿੰਦੇ ਆ, ਕੰਟੀਨ ਹਾਲ ਹੈ, ਹੋਰ ਦੂਜੇ ਹਾਲ ਹੈ ਤੇ ਬੇਸਮੈਂਟ ਹੈ, ਤੇ ਤੁਸੀਂ ਇੱਥੇ ਕੰਮ ਕਰੋ। ਜਦੋਂ ਅਸੀਂ ਉਹ ਸਾਰਾ ਕਾਰਜ ਕੀਤਾ, ਸਾਡਾ ਪੈਸੇ ਵੀ ਬਚ ਗਏ ਤੇ ਸਾਡੀ ਸੇਵਾ ਵੀ ਵੱਡੀ ਹੋ ਗਈ। ਤੇ ਇਸ ਕਰਕੇ ਖਾਸ ਕਰਕੇ ਵੈਸੇ ਅੱਜ ਕੱਲ੍ਹ ਦੇ ਜੋ ਸਮੇਂ ਦੇ ਮੁਤਾਬਕ ਬੱਚੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ, ਮੁਬਾਰਕ ਹੈ।
ਹਾਂਜੀ ਹਾਂਜੀ
ਪਰ ਜੇ ਇਹੋ ਜਿਹੀ ਸੇਵਾ ਬੱਚੇ ਕਰਨ ਤਾਂ ਮੇਰਾ ਖਿਆਲ ਹੈ ਉਹ ਨਸ਼ੇ ਤੋਂ ਵੀ ਰਹਿਤ ਹੋ ਸਕਦੇ ਆ ਤੇ ਨਸ਼ੇ ਤੋਂ ਦੂਰ ਵੀ ਹੋ ਸਕਦੇ ਆ। ਹੁਣ ਅਸੀਂ ਬੱਚਿਆਂ ਨੂੰ ਨਸ਼ਿਆਂ ਨਸ਼ਾ ਛਡਾਊ ਕੇਂਦਰ ਵੱਲ ਨੂੰ ਧਿਆਨ ਖਿੱਚਦੇ ਆ, ਨਸ਼ਾ ਛਡਾਊ ਕੇਂਦਰ ਦੇ ਭਰਤੀ ਕਰਾਓ ਤਾਂ ਬੱਚਾ ਨਸ਼ਾ ਛੱਡ।
ਹਾਂਜੀ
ਮੇਰਾ ਆਪਣਾ ਨਿੱਜੀ ਖਿਆਲ ਹੈ ਕਿ ਜੇ ਬੱਚਾ ਭਾਵਨਾ ਨਾਲ ਸੇਵਾ ਕਰੇ ਤਾਂ ਮੇਰਾ ਖਿਆਲ ਹੈ ਉਹ ਨਸ਼ਾ ਤਾਂ ਕਿਤੇ ਦੂਰ ਚੱਲ ਜਾਊਗਾ। ਪਰ ਭਾਵਨਾ ਦੀ ਲੋੜ ਹੈ, ਸੇਵਾ ਕਰਨ ਦੀ ਲੋੜ ਹੈ।
ਹਾਂਜੀ
ਜੇ ਇਹੋ ਜਿਹੀ ਸੇਵਾਵਾਂ ਬੱਚੇ ਕਰਨੇ ਸ਼ੁਰੂ ਕਰ ਦੇਣ ਤੇ ਮੇਰਾ ਖਿਆਲ ਹੈ ਨਸ਼ੇ ਨੁਸ਼ੇ ਤਾਂ ਪੰਜਾਬ ਦੇ ਵਿੱਚ ਨੇੜੇ ਵੀ ਨਹੀਂ ਰਹਿਣੇ ਤੇ ਦਵਾਈਆਂ ਦੁਈਆਂ ਦੀ ਕੋਈ ਲੋੜ ਨਹੀਂ ਹੈ, ਭਾਵਨਾ ਦੀ ਲੋੜ ਹੈ।
ਹੂੰ
ਜੇ ਬੱਚੇ ਭਾਵਨਾ ਨਾਲ ਕੰਮ ਕਰਨ। ਸੋ ਲੋਕਾਂ ਨੂੰ ਲੋੜ ਆ ਅੱਜ ਠੰਡ ਦੇ ਵਿੱਚ ਨਿੱਘ ਲੈਣ, ਜਿਹਨੇ ਨਿੱਘ ਦੇਣਾ ਹੈ ਉਹਨੂੰ ਉਹਨੇ ਆਪਣੀਆਂ ਭਾਵਨਾ ਨਾਲ, ਉਹਨੂੰ ਉਹਦੀਆਂ ਸੇਵਾਵਾਂ ਨਾਲ ਉਹਨੂੰ ਜਿਹੜਾ ਕੁਛ ਵੀ ਕੁਛ ਉਹਨੂੰ ਕੁਛ ਨਾ ਕੁਛ ਅਸ਼ੀਰਵਾਦ ਦੇ ਕੇ ਜਾਓ।
ਬਿਲਕੁਲ। ਹਾਂਜੀ
ਉਹ ਅਸ਼ੀਰਵਾਦ ਨਾਲ ਉਹ ਜਿਹੜੀ ਉਹਦੀ ਆਪਣੀ ਡਿਮਾਂਡ ਹੈ ਪੂਰੀ ਹੋ ਜਾਂਦੀ ਹੈ। ਇਹ ਕਹਿੰਦੇ ਸੁੱਖ ਨਾਲ ਪੂਰੀ ਹੋ ਗਈ, ਸੁੱਖ ਨਾਲ ਐਵੇਂ ਹੀ ਪੂਰੀ ਹੁੰਦੀ ਹੈ।
ਹਾਂਜੀ
ਡਿਮਾਂਡ ਹੁੰਦੀ ਹੈ ਅੰਦਰੋਂ ਤੇ ਉਹ ਸੇਵਾ ਕਰਦਾ ਹੁੰਦਾ, ਮੇਰੀ ਆਹ ਡਿਮਾਂਡ ਪੂਰੀ ਹੋ ਜਾਓ, ਪੂਰੀ ਹੋ ਜਾਂਦੀ ਹੈ ਸੇਵਾਵਾਂ ਨਾਲ ਤੇ ਉਹ ਸੁੱਖ ਨਾਲ ਕਹਿੰਦੇ ਪੂਰੀ ਹੋ ਗਈ। ਤੇ ਪਰ ਵੱਡੀ ਗੱਲ ਭਾਵਨਾ ਦੀ ਹੈ, ਭਾਵਨਾ ਸੇਵਾ ਕੀਤੀ ਜਾਵੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਏਸੀ ਸਾਹਿਬ ਨੂੰ ਵੀ, ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦੇ ਵੀ ਅਸੀਂ ਤੁਹਾਨੂੰ ਵੀ ਤੰਗ ਕਰਦੇ ਆ ਕੇ ਤੇ ਤੁਹਾਨੂੰ ਤੰਗ ਕਰਕੇ ਚਲੋ ਕੁਛ ਵੀ ਇਹ ਸੇਵਾਵਾਂ ਹੋ ਜਾਂਦੀਆਂ, ਪਰ ਇਹ ਸਿਹਤ ਇਹਨਾਂ ਦੀ ਕਈ ਵਾਰ ਠੰਡ ਵਿੱਚ ਠੀਕ ਨਹੀਂ ਹੁੰਦੀ, ਤਾਂ ਵੀ ਇਹ ਇਸੇ ਤਰ੍ਹਾਂ ਘੁੰਮਦੇ ਫਿਰਦੇ ਚੱਲਦੇ ਆ। ਚੀਮਾ ਸਾਹਿਬ ਬੜੀ ਦੂਰ ਤੋਂ ਆ ਕੇ ਸਾਰਾ ਕੁਝ ਦੇਖ ਰਹੇ ਆ, ਬੜੀ ਇਹ ਵੀ ਇਹਨਾਂ ਨੂੰ ਫਿਕਰ ਹੈ ਇਸ ਗੱਲ ਦਾ। ਸੋ ਇਹ ਜਦੋਂ ਇੱਦਾਂ ਫਿਕਰ ਹੋ ਜਾਂਦਾ, ਇੱਦਾਂ ਸੇਵਾਵਾਂ ਕਰਨ ਦਾ ਢੰਗ ਬਣ ਜਾਂਦਾ, ਤਾਂ ਮੇਰਾ ਖਿਆਲ ਹੈ ਨੌਜਵਾਨ ਬੱਚਿਆਂ ਨੂੰ ਵਾਧੂ ਹੋਰ ਲੋੜ ਨਹੀਂ ਕਿਸੇ ਗੱਲ ਦੀ ਜੇ ਸੇਵਾਵਾਂ ਪਿੱਛੇ ਆ ਜਾਣ।
ਹਾਂਜੀ
ਇਹ ਅਗਲਾ ਕੰਮ ਹੁਣ ਬੱਚਿਆਂ ਦਾ ਹੀ ਆ, ਅਸੀਂ ਤਾਂ ਚਲੋ ਕਰ ਰਹੇ ਆ, ਪਰ ਅਗਲਾ ਕੰਮ ਹੈ ਬੱਚਿਆਂ ਦਾ।
ਹਾਂਜੀ
ਬੱਚਿਆਂ ਨੂੰ ਅੱਗੇ ਆ ਕੇ ਇਹ ਕਾਰਜ ਜਿਹੜੇ ਕਰਨੇ ਚਾਹੀਦੇ ਆ ਜੋ ਤਮਾਮ ਨੂੰ, ਸੰਗਤ ਨੂੰ ਲੋੜ। ਧੰਨਵਾਦ।
ਬਹੁਤ ਸਹੀ ਕਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।